ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਛਣਕਾਟਾ ਟੀਵੀ ਤੇ ਗੱਲ ਕਰਾਂਗੇ ਹਿਮਾਚਲ ਦੀ। ਹਿਮਾਚਲ ਦੇ ਵਿੱਚ ਲਗਾਤਾਰ ਜਿਹੜੇ ਕਿ ਤਕਰਾਰਬਾਜ਼ੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਸਾਹਮਣੇ ਆ ਰਹੀਆਂ ਨੇ। ਲਗਾਤਾਰ ਪੰਜਾਬੀ ਜਿਹੜੇ ਕਿ ਉਹ ਘੁੰਮਣ ਜਾ ਰਹੇ ਨੇ ਹਿਮਾਚਲ ਦੇ ਵਿੱਚ, ਜਿਹੜੀਆਂ ਜੂਨ ਦੀਆਂ ਛੁੱਟੀਆਂ ਉਹਨਾਂ ਦਾ ਆਨੰਦ ਮਾਣਨ ਜਾ ਰਹੇ ਨੇ, ਪਰ ਲਗਾਤਾਰ ਦੇਖਿਆ ਜਾ ਰਿਹਾ ਹੈ ਕਿ ਪੰਜਾਬੀਆਂ ਦਾ ਹਿਮਾਚਲ ਦੇ ਲੋਕਾਂ ਦੇ ਨਾਲ ਲਗਾਤਾਰ ਪੰਗਾ ਪੈ ਰਿਹਾ। ਕਹਿ ਸਕਦੇ ਹਾਂ ਕਿ ਅੱਜ ਕੱਲ ਸਹਿਣ ਸ਼ਕਤੀ ਲੋਕਾਂ ਦੇ ਵਿੱਚ ਬਿਲਕੁਲ ਹੀ ਖਤਮ ਹੋ ਚੁੱਕੀ ਹੈ। ਅਸੀਂ ਇਕੱਲੇ ਪੰਜਾਬੀਆਂ ਦੀ ਗੱਲ ਨਹੀਂ ਕਰਦੇ, ਚਾਹੇ ਜਿੱਥੇ ਵੀ ਜਾਈਏ ਦੇਖਿਆ ਜਾ ਰਿਹਾ ਹੈ ਕਿ ਛੋਟੀਆਂ-ਮੋਟੀਆਂ ਤਕਰਾਰਾਂ ਨੂੰ ਇੰਨਾ ਵਧਾ ਲਿਆ ਜਾਂਦਾ ਹੈ ਕਿ ਮੌਕੇ ਤੇ ਅਜਿਹੇ ਸੀਨ ਬਣ ਜਾਂਦੇ ਨੇ। ਤਸਵੀਰਾਂ ਲਗਾਤਾਰ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਪਾਸੇ ਤੋਂ ਹਿਮਾਚਲ ਦੀ ਬੱਸ ਆ ਰਹੀ ਹੈ ਤਾਂ ਦੂਜੇ ਪਾਸੇ ਤੋਂ ਜਿਹੜਾ ਪੰਜਾਬੀ ਇਨੋਵਾ ਗੱਡੀ ਲੈ ਕੇ ਹਿਮਾਚਲ ਦੇ ਵਿੱਚ ਘੁੰਮਣ ਜਾ ਰਿਹਾ ਸੀ, ਤਾਂ ਅੱਗੋਂ ਜਿਹੜਾ ਹਿਮਾਚਲ ਦਾ ਬੱਸ ਡਰਾਈਵਰ ਹੈ ਉਸਦੇ ਵੱਲੋਂ ਇਨੋਵਾ ਗੱਡੀ ਵਾਲੇ ਨੂੰ ਜਿਹੜੀ ਕਿ ਸਾਈਡ ਨਹੀਂ ਦਿੱਤੀ ਜਾਂਦੀ, ਜਿਹਦੇ ਚੱਲਦੇ ਇੰਨੀ ਕੁ ਗੱਲ ਨੂੰ ਲੈ ਕੇ ਉਹਨਾਂ ਦੀ ਤਕਰਾਰ ਹੋ ਜਾਂਦੀ ਹੈ। ਤਕਰਾਰ ਇੰਨੀ ਵੱਧ ਜਾਂਦੀ ਹੈ ਕਿ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਤੂੰ ਤੂੰ ਮੈਂ ਮੈਂ ਹੁੰਦੀ ਨਜ਼ਰ ਆ ਰਹੀ ਹੈ, ਇੱਕ ਦੂਜੇ ਨੂੰ ਗੁੱਸੇ ਦੇ ਵਿੱਚ ਬੋਲਦੇ ਨਜ਼ਰ ਆ ਰਹੇ ਨੇ। ਬੱਸ ਦਾ ਜਿਹੜਾ ਡਰਾਈਵਰ ਆ ਉਹ ਵੀ ਟਾਕੀ ਦੇ ਵਿੱਚ ਉਹਦੀ ਸਿਰ ਕੱਢ ਕੇ ਪੰਜਾਬੀ ਨੂੰ ਜਿਹੜਾ ਕਾਫੀ ਤੱਤਾ ਹੁੰਦਾ ਨਜ਼ਰ ਆ ਰਿਹਾ। ਪਰ ਦੂਜੇ ਪਾਸੇ ਜੇਕਰ ਪੰਜਾਬੀ ਦੀ ਗੱਲ ਕੀਤੀ ਜਾਵੇ ਤਾਂ ਉਸ ਦਾ ਖੂਨ ਵੀ ਲਗਾਤਾਰ ਜ਼ਿਆਦਾ ਉਬਾਲੇ ਖਾਂਦਾ ਨਜ਼ਰ ਆਇਆ, ਜਿਸ ਤੋਂ ਬਾਅਦ ਮਾਹੌਲ ਇੰਨਾ ਗਰਮਾ ਜਾਂਦਾ ਤਾਂ ਗੁੱਸੇ ਵਿੱਚ ਆਏ ਪੰਜਾਬੀ ਦੇ ਵੱਲੋਂ ਆਪਣੀ ਪਿਸਤੌਲ ਕੱਢ ਲਈ ਜਾਂਦੀ ਹੈ, ਜਿਸ ਤੋਂ ਬਾਅਦ ਉੱਥੇ ਅਜਿਹਾ ਸੀਨ ਬਣ ਜਾਂਦਾ, ਲੋਕਾਂ ਦੀਆਂ ਲੱਤਾਂ ਤੱਕ ਕੰਬ ਜਾਂਦੀਆਂ ਨੇ, ਕਿਉਂਕਿ ਡਰ ਜਾਂਦੇ ਨੇ ਕਿਤੇ ਗੋਲੀ ਨਾ ਚੱਲ ਜਾਏ ਜਾਂ ਕੋਈ ਹੋਰ ਵੱਡਾ ਨੁਕਸਾਨ, ਜਾਨੀ ਨੁਕਸਾਨ ਨਾ ਹੋ ਸਕੇ। ਜਿਹਦੇ ਚੱਲਦੇ ਦੇਖਿਆ ਜਾਂਦਾ ਕਿ ਉੱਥੇ ਲੋਕਾਂ ਵੱਲੋਂ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪੰਜਾਬੀ ਜਿਹੜਾ ਵਿਅਕਤੀ ਆ ਉਸ ਨੂੰ ਵੀ ਸਮਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ। ਇੱਕ ਮਹਿਲਾ ਵੀ ਜਿਹੜੀ ਕਿ ਇਸ ਦੇ ਵਿੱਚ ਨਜ਼ਰ ਆ ਰਹੀ ਹੈ, ਉਸ ਦੇ ਵੱਲੋਂ ਰੋਕਿਆ ਜਾ ਰਿਹਾ। ਦੂਜੇ ਪਾਸੇ ਜੇਕਰ ਹਿਮਾਚਲ ਦੇ ਬੱਸ ਡਰਾਈਵਰ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਕਾਫੀ ਗਰਮ ਹੁੰਦਾ ਨਜ਼ਰ ਆ ਰਿਹਾ, ਉਸ ਦੇ ਵੱਲੋਂ ਵੀ ਲਗਾਤਾਰ ਆਪਣੀ ਜਿੰਨੀ ਕੁ ਵਾਹ ਲੱਗਦੀ ਆ ਉਹ ਗਰਮ ਹੁੰਦਾ ਨਜ਼ਰ ਆ ਰਿਹਾ। ਦੱਸਿਆ ਜਾ ਰਿਹਾ ਹੈ ਕਿ ਜਿਹੜੇ ਇਹ ਪੰਜਾਬੀ ਸੀ ਉਹ ਹਿਮਾਚਲ ਦੇ ਵਿੱਚ ਜਾ ਰਹੇ ਸੀ, ਤਾਂ ਉਸ ਦੌਰਾਨ ਜਿਹੜਾ ਅੱਗੋਂ ਹਿਮਾਚਲ ਦੀ ਬੱਸ ਆਉਂਦੀ ਆ ਤਾਂ ਉਹਨਾਂ ਦੀ ਆਪਸ ਦੇ ਵਿੱਚ ਆਹਮੋ ਸਾਹਮਣੇ ਆਉਂਦੇ ਨੇ ਤਾਂ ਇੱਕ ਦੂਜੇ ਨੂੰ ਸਾਈਡ ਦੇਣ ਤੋਂ ਗੁਰੇਜ਼ ਕਰਦੇ ਨੇ, ਕਿਉਂਕਿ ਜਿਹੜਾ ਕਿ ਪੰਜਾਬੀ ਆ ਜਿਹੜਾ ਇਨੋਵਾ ਗੱਡੀ ਲਈ ਜਾ ਰਿਹਾ ਸੀ ਉਹ ਆਪਣੇ ਰਾਹ ਤੇ ਜਾ ਰਿਹਾ ਸੀ ਤਾਂ ਦੂਜੇ ਪਾਸੋਂ ਆ ਰਹੀ ਹਿਮਾਚਲ ਦੀ ਬੱਸ ਜਿਹੜੀ ਕਿ ਇਨੋਵਾ ਗੱਡੀ ਨੂੰ ਸਾਈਡ ਨਹੀਂ ਦਿੰਦੀ। ਇਸ ਨੂੰ ਲੈ ਕੇ ਉੱਥੇ ਤਕਰਾਰਵਾਦੀ ਜਿਹੜੀ ਤਕਰਾਰਬਾਜ਼ੀ ਆ ਉਹ ਵੱਧ ਜਾਂਦੀ ਹੈ ਅਤੇ ਜਿਹੜੀ ਕਿ ਇਨੋਵਾ ਗੱਡੀ ਵਾਲਾ ਡਰਾਈਵਰ ਆ ਉਹ ਵੀ ਆਪਣੀ ਗੱਡੀ ਰੋਕ ਕੇ ਖੜ ਜਾਂਦਾ ਤੇ ਹਿਮਾਚਲ ਦੀ ਬੱਸ ਦਾ ਜਿਹੜਾ ਡਰਾਈਵਰ ਹੈ ਉਹ ਵੀ ਆਪਣੀ ਗੱਡੀ ਰੋਕ ਕੇ ਖੜ ਜਾਂਦਾ ਹੈ। ਇਹਨਾਂ ਦੋਨਾਂ ਦੇ ਵੱਲੋਂ ਇੱਕ ਦੂਜੇ ਨੂੰ ਸਾਈਡ ਨਹੀਂ ਦਿੱਤੀ ਜਾਂਦੀ, ਜਿਸ ਕਰਕੇ ਮਾਹੌਲ ਕਾਫੀ ਗਰਮਾ ਜਾਂਦਾ ਹੈ।
पिस्टल निकाल रहे सर, ये गलत बात नहीं। आप निकाल रहे पंजाबी सर, पिस्टल बोल सुनाओ।
रिवॉल्वर निकाल रहा है यार भाई।
ਗਲਤੀ ਤੇ ਇਹ ਵੀ ਹੈ, ਬੱਸ ਵਾਲਾ ਬਹੁਤ ਭਜਾ ਰਿਹਾ ਹੈ।
तू निकल रहा है, बदतमीज बनाएगा।
ਪਿਸਟਲ ਨਿਕਾਲ ਦੇ ਸਰ, ਇਹ ਗਲਤ ਬਾਤ ਨਹੀਂ ਆ।
रिवॉल्वर निकाल रहा है यार भाई।
ਗਲਤੀ ਤੇ ਇਹ ਵੀ ਹੈ, ਬੱਸ ਵਾਲਾ ਬਹੁਤ ਭਜਾ ਰਿਹਾ ਹੈ।
तू निकल रहा है, बदतमीज बनाएगा।
ਪਿਸਟਲ ਨਿਕਾਲ ਦੇ ਸਰ, ਇਹ ਗਲਤ ਬਾਤ ਨਹੀਂ ਆ। ਦੇ ਪੰਜਾਬੀ ਸਰ, ਪਿਸਟਲ ਹੋਰ ਸੁਣਾਓ।
रिवॉल्वर निकाल रहा है यार भाई।
ਗਲਤੀ ਤੇ ਇਹ ਵੀ ਹੈ, ਬੱਸ ਵਾਲਾ ਬਹੁਤ ਭਜਾ ਰਿਹਾ ਹੈ।
तू निकल रहा है, बदतमीज बनाएगा।
ਸਿਰਫ ਇੰਨੀ ਕੁ ਗੱਲ ਨੂੰ ਲੈ ਕੇ ਇੱਥੇ ਮਾਹੌਲ ਇੰਨਾ ਗਰਮਾਇਆ। ਪਰ ਇੱਥੇ ਲੋੜ ਹੈ ਲੋਕਾਂ ਨੂੰ ਥੋੜਾ ਠੰਡਾ ਹੋਣ ਦੀ, ਆਪਣਾ ਖੂਨ ਠੰਡਾ ਰੱਖਣ ਦੀ, ਕਿਉਂਕਿ ਕਈ ਵਾਰ ਨਿੱਕੀਆਂ ਮੋਟੀਆਂ ਗੱਲਾਂ ਜਿਹੜਾ ਕਿ ਖੂਨੀ ਰੂਪ ਧਾਰਨ ਕਰ ਲੈਂਦੇ ਨੇ, ਕੋਈ ਜਾਨੀ ਨੁਕਸਾਨ ਹੋ ਸਕਦਾ ਹੈ। ਸੋ ਕੋਸ਼ਿਸ਼ ਕਰਿਆ ਕਰੋ, ਜੇਕਰ ਅਸੀਂ ਪੰਜਾਬੀਆਂ ਦੀ ਗੱਲ ਕਰੀਏ ਤਾਂ ਪੰਜਾਬੀਆਂ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹਨਾਂ ਨੂੰ ਵੀ ਆਪਣੇ ਗੁੱਸੇ ਦੇ ਉੱਤੇ ਕਾਬੂ ਰੱਖਣਾ ਚਾਹੀਦਾ ਹੈ। ਤੇ ਦੂਜੇ ਪਾਸੇ ਜੇਕਰ ਅਸੀਂ ਜਿੱਥੇ ਵੀ ਜਿਹੜੇ ਸੈਲਾਨੀ ਘੁੰਮਣ ਜਾਂਦੇ ਨੇ, ਉੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਸੋਚਣਾ ਚਾਹੀਦਾ, ਲੜਾਈ ਝਗੜਿਆਂ ਤੋਂ ਜਿਹੜਾ ਬਚਣਾ ਚਾਹੀਦਾ, ਤਾਂ ਕਿ ਜੇਕਰ ਕੋਈ ਨਿੱਕੀ ਮੋਟੀ ਗੱਲ ਹੋ ਵੀ ਜਾਂਦੀ ਹੈ ਤਾਂ ਉਹਨਾਂ ਦੇ ਵਿੱਚੋਂ ਇੱਕ ਜਣਾ ਜੇਕਰ ਠੰਡਾ ਹੋ ਜਾਵੇ ਤਾਂ ਸਾਰਾ ਮਸਲਾ ਜਿਹੜਾ ਉਹ ਹੱਲ ਹੋ ਜਾਂਦਾ ਹੈ। ਇੰਨੀ ਵੱਡੀ ਜਿਹੜੀ ਤਕਰਾਰਬਾਜ਼ੀ ਆ ਉਹ ਵਧਣ ਤੋਂ ਰੁਕ ਜਾਂਦੀ ਹੈ। ਸੋ ਹਿਮਾਚਲ ਦੇ ਲੋਕਾਂ ਨੂੰ ਵੀ ਥੋੜਾ ਸੋਚਣਾ ਚਾਹੀਦਾ ਕਿ ਜੇਕਰ ਪੰਜਾਬੀ ਸੈਲਾਨੀ ਇੱਧਰ ਘੁੰਮਣ ਆਉਂਦੇ ਨੇ ਤਾਂ ਥੋੜਾ ਉਹ ਵੀ ਸੋਚ ਲਿਆ ਕਰਨ, ਉਹ ਵੀ ਥੋੜਾ ਆਦਰ ਤੇ ਕਦਰ ਕਰਨ ਇੱਧਰੋਂ ਆਉਣ ਵਾਲੇ ਲੋਕਾਂ ਦੀ। ਤਾਂ ਦੂਜੇ ਪਾਸੇ ਪੰਜਾਬੀਆਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜੇਕਰ ਤੁਸੀਂ ਉੱਥੇ ਜਾਂਦੇ ਹੋ ਤਾਂ ਆਪਣਾ ਘੁੰਮਣ ਜਾਂਦੇ ਹੋ ਤਾਂ ਘੁੰਮ ਕੇ ਉੱਥੇ ਜਾ ਕੇ ਆਪਣਾ ਆਨੰਦ ਲਓ, ਅਜਿਹੀਆਂ ਤਕਰਾਰਾਂ ਤੋਂ ਜਿਹੜਾ ਬਚਿਆ ਜਾਵੇ, ਤਾਂ ਕਿ ਜੋ ਕੁਝ ਤੁਸੀਂ ਸੋਚ ਕੇ ਜਾਂਦੇ ਹੋ ਕਿ ਅਸੀਂ ਬਾਹਰ ਜਾ ਕੇ ਘੁੰਮਾਂਗੇ, ਅਸੀਂ ਮੌਜ ਮਸਤੀ ਕਰਨੀ ਹੈ, ਚੰਗੀਆਂ ਤਸਵੀਰਾਂ ਲਵਾਂਗੇ, ਚੰਗਾ ਸੀਨ ਬਣਾ ਕੇ ਆਵਾਂਗੇ, ਤਾਂ ਉਹਨਾਂ ਯਾਦਾਂ ਨੂੰ ਇਕੱਠੀਆਂ ਕਰਿਆ ਕਰੋ, ਨਾ ਕਿ ਉੱਥੇ ਛੋਟੀਆਂ-ਮੋਟੀਆਂ ਗੱਲਾਂ ਨੂੰ ਲੈ ਕੇ ਤਕਰਾਰਬਾਜ਼ੀ ਕਰਿਆ ਕਰੋ। ਜੇਕਰ ਅਜਿਹਾ ਕੋਈ ਸੀਨ ਬਣ ਵੀ ਜਾਂਦਾ, ਮੰਨ ਲਓ ਕਈ ਵਾਰ ਕੋਈ ਅਜਿਹੀ ਗੱਲ ਹੋ ਵੀ ਜਾਂਦੀ ਹੈ, ਤਾਂ ਕੋਸ਼ਿਸ਼ ਕਰਿਆ ਕਰੋ ਕਿ ਉਸ ਗੱਲ ਤੋਂ ਬਚਿਆ ਜਾ ਸਕੇ। ਆਪਣੇ ਸੁਭਾਅ ਨੂੰ ਇੰਨਾ ਕੁ ਠੰਡਾ ਰੱਖੋ ਕਿ ਸਾਹਮਣੇ ਵਾਲਾ ਵੀ ਸੋਚਣ ਤੇ ਮਜਬੂਰ ਹੋ ਜਾਵੇ। ਸੋ ਇਹ ਜਿਹੜੀ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਤੁਹਾਨੂੰ ਕੀ ਲੱਗਦਾ ਕਿ ਜਿਹੜੀ ਇਹ ਤਕਰਾਰਬਾਜ਼ੀ ਹੋਈ ਆ ਉਸ ਨੂੰ ਲੈ ਕੇ ਆਪਣੀ ਕਮੈਂਟ, ਆਪਣੀ ਰਾਏ ਵੀ ਜਿਹੜੀ ਕਿ ਇਸ ਖਬਰ ਦੇ ਨੀਚੇ ਕਮੈਂਟ ਬਾਕਸ ਦੇ ਵਿੱਚ ਸਾਂਝੀ ਜ਼ਰੂਰ ਕਰਿਓ ਅਤੇ ਖਬਰ ਨੂੰ ਵੱਧ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਬਿਊਰੋ ਰਿਪੋਰਟ, ਛਣਕਾਟਾ ਟੀਵੀ।